ਸਾਨੂੰ ਜੀ 4 ਮਹੀਨੇ ਹੋ ਗਏ ਕੰਮ ਕੀਤੇ ਨੂੰ ਸਾਨੂੰ ਕੋਈ ਪੈਸਾ ਨਹੀਂ ਆਇਆ ਜੀ ਸਾਡੇ ਜਵਾਕ ਭੁੱਖੇ ਮਰੀ ਜਾਂਦੇ ਅਸੀਂ ਬੱਚੇ ਖਾਣ ਨੂੰ ਵੀ ਮੰਗਦੇ ਆ ਜੀ ਪਹਿਨਣ ਨੂੰ ਵੀ ਮੰਗਦੇ ਆ ਪਰ ਸਾਨੂੰ ਕੋਈ ਪੈਸਾ ਨਹੀਂ ਆਇਆ ਜੀ 4 ਮਹੀਨਿਆਂ ਤੋਂ ਬੱਜਰਤੇ ਹੋਰ ਕੰਮ ਕਰ ਸਕਦੇ ਜੇ ਤੇ ਇੱਥੇ ਨਰੇਗਾ ਤੇ ਆਉਣੇ ਸਾਨੂੰ ਪੈਸੇ ਮਿਲਦੇ ਨਹੀਂ ਸਿੱਖਾ ਜੇ ਕਿੱਥੋਂ ਸਾਡੇ ਦਸੰਬਰ ਤੋਂ ਲੈ ਕੇ ਜੀ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਚਾਰ ਪੰਜ ਮਹੀਨੇ ਹੋ ਗਏ ਜੀ ਪੇਮੈਂਟ ਕੋਈ ਵੀ ਨਹੀਂ ਆਈ ਕੋਈ ਸਾਨੂੰ ਕੋਈ ਮਿਹਨਤ ਦਾ ਪੈਸਾ ਤਾਂ ਦੇ ਨਹੀਂ ਰਿਹਾ ਜੀ ਫ੍ਰੀ ਸਾਡੇ ਖਤੇ ਵਿੱਚ ਕੌਣ ਪਾਊਗਾ ਪੈਸਾ ਇਹ ਕਈ ਘਰਾਂ ਦੇ ਤਾਂ ਰੋਟੀ ਨਹੀਂ ਬਣਦੀ ਕਿਉਂਕਿ ਪੈਸੇ ਐ ਨਹੀਂ ਜਦੋਂ ਨਰੇਗਾ ਵਾਲੇ ਪੈਸੇ ਤਿੰਨ ਚਾਰ ਮਹੀਨੇ ਹੋ ਗਏ ਤੋਂ ਮਿਲੇ ਨਹੀਂ ਤੇ ਜੇ ਕਿਸੇ ਦੇ ਰੋਟੀ ਵੀ ਬੱਗਦੀ ਆ ਤਾਂ ਉਹਨਾਂ ਦੇ ਸਬਜ਼ੀ ਨਹੀਂ ਬਣਦੀ ਤੋਂ ਟਾਈਮ ਆ ਤੰਨੇ ਰੇਕਾ ਦਾ ਲਾਏ ਕਹਿੰਦਾ ਕਿ ਕੰਮ ਕਰਨ ਤੋਂ ਬਾਅਦ 10 ਦਿਨਾਂ ਦੇ ਅੰਦਰ ਅੰਦਰ ਜਿਹੜੇ ਕੰਮ ਕੀਤਾ ਉਹਦੇ ਪੈਸੇ ਦੇਣੇ ਹੁੰਦੇ ਆ ਇੱਥੇ ਕਿਹੜਾ ਪਿੰਡ ਆ ਅਮਨਦੀਪ ਕੌਰ ਗਲਾਗੜ ਤੋਂ ਆ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੱਥੇ ਪਹੁੰਚੇ ਆ ਅਸੀਂ ਜੀ ਆਪਦੇ ਪੈਸਿਆਂ ਦੀ ਮੰਗ ਕਰਨ ਆਏ ਆ ਜੀ ਕਿ ਕੀ ਹੋਇਆ ਕਿ ਸਾਨੂੰ ਜੀ 4 ਮਹੀਨੇ ਹੋ ਗਏ ਕੰਮ ਕੀਤੇ ਨੂੰ ਸਾਨੂੰ ਕੋਈ ਪੈਸਾ ਨਹੀਂ ਆਇਆ ਜੀ ਸਾਡੇ ਜਵਾਕ ਭੁੱਖੇ ਮਰੀ ਜਾਂਦੇ ਆ ਜੀ ਕੰਮ ਕੰਮ ਕਿੱਥੇ ਕੀਤਾ ਸੀ ਜੀ ਕੰਮ ਅਸੀਂ ਰੇਲਵੇ ਤੇ ਕੀਤਾ ਸੀ ਜੀ ਤੇ ਸੂਆਂ ਤੇ ਕੀਤਾ ਜੀ ਪਿੰਡ ਚ ਪੰਚਾਇਤੀ ਕੰਮ ਵੀ ਕੀਤਾ ਜੀ ਅਸੀਂ 8 8 ਮਾਸਟਾਲ ਹੋ ਗਏ ਜੀ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਜੀ ਨਰੇਗਾ ਥਰੂ ਕਰਿਆ ਸੀ ਹਾਂਜੀ ਨਰੇਗਾ ਥਰੂ ਕੀਤਾ ਜੀ ਫਿਰ ਹੁਣ ਕੀ ਕਹਿੰਦੇ ਆ ਜੀ ਹਣਜੀ ਇਹਨਾਂ ਨੇ ਤਾਂ ਸੈਕਟਰੀ ਸਾਹਿਬ ਕਹਿੰਦੇ ਆ ਵੀ ਪੈਸੇ ਵੀ ਆ ਜਾਣਗੇ ਆ ਜਾਣਗੇ ਉਹ ਕਹਿੰਦੇ ਵੀ ਜਿੱਥੇ ਅਸੀਂ ਰੇਲਵੇ ਵਾਲੇ ਦੇ ਕੰਮ ਕੀਤਾ ਉਹ ਕਹਿੰਦੇ ਵੀ ਅਸੀਂ ਤਾਂ ਵੀ ਪੈਸੇ ਤੋਂ ਵੀ ਨਾ ਸੀ ਲਈ ਤੇ ਵੀ ਨਹੀਂ ਚੜਨ ਦਿੰਦੇ ਕਿਸੇ ਨੂੰ ਵੀ ਅਸੀਂ ਤਾਂ ਸਾਡੇ ਵੱਲੋਂ ਤਾਂ ਪੈਸੇ ਮਨਜ਼ੂਰ ਹੋਏ ਹੋਏ ਆ ਕਿ ਤੁਹਾਡੇ ਖਾਤੇ 'ਚ ਸਾਨੂੰ ਨਹੀਂ ਪਤਾ ਵੀ ਕਿਉਂ ਨਹੀਂ ਆਉਂਦੇ ਤੇ ਸਾਨੂੰ ਵੀ ਸਾਡੀ ਇਹ ਹੀ ਬੇਨਤੀ ਆ ਜੀ ਸਾਡੇ ਪੈਸੇ ਪਾਏ ਜਾਣ ਤੇ ਵੀ ਅਸੀਂ ਆਪਦੇ ਜਵਾਕਾਂ ਦੇ ਢਿੱਡ ਪਰ ਸਕਗੇ ਜੀ ਜਨਾਬ ਜਿਹੜੀ ਦਾ ਹੁੰਦਾ ਹੈਗਾ ਉਹ ਤਾਂ ਰੋਜ਼ ਦੀ ਕਮਾ ਕੇ ਖਾਣ ਵਾਲਾ ਹੈ 4 ਮਹੀਨੇ ਕਿਵੇਂ ਹਾਂਜੀ ਬੱਚੇ ਖਾਣ ਨੂੰ ਵੀ ਮੰਗਦੇ ਆ ਜੀ ਪਹਿਨਣ ਨੂੰ ਵੀ ਮੰਗਦੇ ਆ ਪਰ ਸਾਨੂੰ ਕੋਈ ਪੈਸਾ ਨਹੀਂ ਆਇਆ ਜੀ 4 ਮਹੀਨਿਆਂ ਤੋਂ ਤਾਂ ਟਾਈਮ ਪਾਸ ਕਿਵੇਂ ਕਰਦੇ ਜੀ ਤੋਂ ਪੈਸੇ ਨਹੀਂ ਮਿਲਦੇ ਕਿੰਨਾ ਔਖਾ ਸਰ ਟਾਈਮ ਪਾਸ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ ਅਸੀਂ ਕਿਹੜੇ ਹਿਸਾਬ ਨਾਲ ਇੰਨੀ ਗਰਮੀ ਦੇ ਵਿੱਚ ਇੱਥੇ ਆਏ ਆ ਟਾਈਮ ਪਾਸ ਔਖਾ ਜੀ ਸਾਨੂੰ ਬਹੁਤ ਮੁਸ਼ਕਲ ਹੋ ਰਹੀ ਆ ਜੀ ਪੈਸਿਆਂ ਤੋਂ ਬਗੈਰ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਰਹੀਆਂ ਜੀ ਭਰਤੀਆਂ ਨਹੀਂ ਲੈਂਗਾ ਬੂਟ ਵੀ ਟੁੱਟੇ ਪਏ ਆ ਜੀ ਬੱਚਿਆਂ ਦੇ ਅੱਛਾ ਛੋਟੇ ਹੁੰਦੇ ਆ ਤਾਂ ਖਾਣ ਪੀਣ ਨੂੰ ਬੱਟਿਆਂ ਨੂੰ ਤਾਂ ਸਮਝਾ ਦਿੱਤੀ ਜੀ ਬੱਚਿਆਂ ਨੂੰ ਕੀ ਸਮਝਾਈਏ ਵੀ ਸਾਨੂੰ ਪੈਸੇ ਨਹੀਂ ਮਿਲੇ ਜੀ ਅੱਜ ਕੀ ਨਾਮ ਹੈ ਤੇ ਪਿੰਡ ਕਿਹੜਾ ਘਟਾਰ ਸਿੰਘ ਵਾਲਾ ਜੀ ਚਲਾਕੀਰੋ ਮੂਰਤੀਕਾਰ ਆ ਕੀ ਕਹਿਣਾ ਚਾਹਣਾ ਇੱਥੇ ਇਕੱਠੇ ਹੋਏ ਅਸੀਂ ਐਂ ਕਹਿਣਾ ਚਾਹੁੰਨੇ ਅਸੀਂ ਬੱਜੇ ਰੁੱਤੇ ਹੋਰ ਕੰਮ ਕਰ ਸਕਦੇ ਜੇ ਤੇ ਇੱਥੇ ਨਰੇਗਾ ਤੇ ਆਉਣੇ ਸਾਨੂੰ ਪੈਸੇ ਮਿਲਦੇ ਨਹੀਂ ਅਸੀਂ ਖਾઈએ ਕਿੱਥੋਂ ਕਿੰਨੀ ਦੇਰ ਹੋ ਗਈ 4 ਮਹੀਨੇ ਹੋ ਗਏ ਕੰਮ ਕਰ ਪੈਸੇ ਮਿਲੇ ਨਹੀਂ ਸਾਨੂੰ ਲਗਦਾ ਨਹੀਂ ਭੇਜਨੇ ਉੱਥੇ ਕੰਮ ਕਰਦਾ ਤੇ ਸਰਕਾਰਾਂ ਪੈਸੇ ਨੇ ਆ ਲਗਦਾ ਜੀ ਜਦੋਂ ਅੱਜ ਤਾਂ ਦੁਖੀ ਹੁੰਦਾ ਹੈ ਕਿ ਬੱਚੇ ਰੱਤੇ ਹੁੰਦਾ ਜਦੋਂ ਕਰੇ ਉਹੀ ਗੱਲ ਖਾਲ ਨੂੰ ਨਹੀਂ ਹੁੰਦਾਗਾ ਤੇ ਦਿਲ ਤਾਂ ਦੁਖੀ ਹੁੰਦਾ ਹੀ ਆ ਕਰੇ ਉਹਨੇ ਕੋ ਮਾਉਣਾ ਕੋ ਮਾਉਣਾਲਾ ਆਪ ਆਪ ਵੀ ਲੱਗ ਰਿਹਾ ਤੇ ਕਿ ਉਹਦਾ ਛਾੜਾ ਮੋਟਾ ਕੰਮ ਕਰਦਾ ਰਹੀ ਆ ਇਹ ਮੰਨਦਾ ਸਰਕਾਰ ਆਈ ਸਰਕਾਰ ਤੋਂ ਮੰਗ ਕਰਦੇ ਆ ਸਾਡੀ ਕੀਤੀ ਮਿਹਨਤ ਸਾਨੂੰ ਮਿਲਣੀ ਚਾਹੀਦੀ ਆ 300 ਢਿਆੜੀ ਨਹੀਂ ਚਾਹੀਦੀ ਸਾਡੀ 300 ਢਿਆੜੀ ਨਾਲ ਕੀ ਬੰਦਾ ਕਹਿੰਦੇ ਸੀ 1000 ਰੁਪਏ ਮੈਨਾਂ ਨੂੰ ਦੇਵਾਂਗੇ ਨਾ ਕੋਈ ਨਹੀਂ ਦੱਸਦਾ ਜੀ ਸਾਨੂੰ ਤਾਂ ਸਾਡੇ ਕਿਤੇ ਨਹੀਂ ਪੈਸੇ ਮਿਲਦੇ ਬੱਚੇ ਰੱਤੇ ਆਣ ਨਾ ਤਾਂ ਵੀ ਉਹ ਤੇ ਦੇਣ ਨਾ ਨਹੀਂ ਦਿੰਦੇ ਜੀ ਕਿਹਦਾ ਔਖਾ ਹੁੰਦਾ ਟਾਈਮ ਪਾਸ ਕਰਨਾ ਜਦੋਂ ਟਾਈਮ ਪਾਸ ਔਖਾ ਬਚੇਰਾ ਬਈ ਇਹ ਕਰਨਾ ਜਦੋਂ ਉਹੀ ਗੱਲ ਪੈਸੇ ਉਹਨੂੰ ਜਦੋਂ ਕਰੇ ਪੈਸਾ ਹੀ ਨਾ ਹੋਏ ਤਾਂ ਖਾਵਾਂਗੇ ਕਿਤੋਂ ਨਾਮ ਹੈ ਤੇ ਕਿਹੜਾ ਪਿੰਡ ਆ ਸਰਵਜੀਤ ਕੌਰ ਕਟਾਰ ਸਿੰਘ ਵਾਲਾ ਜੀ ਬਾਕੀ ਮਾਮਲਾ ਦਾ ਇੱਕ ਪੱਖ ਹੈ ਅਸੀਂ ਜੀ ਆਪਣੇ ਨਰੇਗਾ ਲੇਬਰ ਹੈ ਜੀ ਆਪਣੇ ਪੈਸਿਆਂ ਦੀ ਮੰਗ ਕਰਨ ਆਏ ਹੋਏ ਹਾਂ ਜੀ ਅਜੇ ਕਿੰਨੀ ਦੇਰ ਕੋ ਪੈਸੇ ਨਹੀਂ ਸਾਡੇ ਦਸੰਬਰ ਤੋਂ ਲੈ ਕੇ ਜੀ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਚਾਰ ਪੰਜ ਮਹੀਨੇ ਹੋ ਗਏ ਜੀ ਪੇਮੈਂਟ ਕੋਈ ਵੀ ਨਹੀਂ ਆਈ ਤੋ ਟਾਈਮ ਪਾਸ ਕਿਵੇਂ ਹੁੰਦਾ ਜੀ ਮਸਜੂਰ ਬੰਦੇ ਆ ਉਹ ਤਾਂ ਬੜਾ ਮੁਸ਼ਕਲ ਹੋ ਜਾਂਦਾ ਪੈਸਾ ਪਤੂ ਗਿਆ ਹਾਂਜੀ ਬਹੁਤ ਮੁਸ਼ਕਲ ਹੋ ਰਿਹਾ ਜੀ ਪੈਸੇ ਕਰਕੇ ਤਾਂ ਅਸੀਂ ਅੱਜ ਆਏ ਹੋਏ ਹਾਂ ਤੇ ਆਪਣੀ ਮੰਗ ਕਰਨ ਪੈਸਿਆਂ ਦੇ ਲਈ ਕੰਮ ਕਰ ਰਹੇ ਹਾਂ ਅਸੀਂ ਕੋਈ ਪੈਸਾ ਨਹੀਂ ਸਾਨੂੰ ਮਿਲ ਰਿਹਾ ਜੀ ਬਹੁਤ ਬੁਰੇ ਹਾਲਾਤ ਚੱਲ ਰਹੇ ਏ ਜਿਸ ਟਾਈਮ ਅਕਸਰਾਂ ਨੂੰ ਪੁੱਛਦੇ ਆ ਜੀ ਜਮਾ ਸੈਕਟਰੀਆ ਜਾਂ ਹੋਰ ਉਪਰਲੇ ਅਧਿਕਾਰੀ ਨੇ ਕੀ ਕਹਿੰਦੇ ਪਹਿਲਾਂ ਤਾਂ ਕਹਿ ਰਹੇ ਸੀ ਜੀ ਨਵੇਂ ਸਾਲ ਤੋਂ ਆਉਣਗੇ ਪੈਸੇ 31 ਮਾਰਚ ਤੋਂ ਬਾਅਦ ਆਉਣਗੇ ਹੁਣ ਤਾਂ ਅਪ੍ਰੈਲ ਦਾ ਮਹੀਨਾ ਵੀ ਸਾਰਾ ਲੰਘ ਚੁੱਕਿਆ ਜੀ ਕੋਈ ਪੈਸਾ ਨਹੀਂ ਸਾਨੂੰ ਮਿਲ ਮਿਲ ਚੁੱਕਿਆ ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਵੀ ਅਸੀਂ ਔਰਤਾਂ ਨੂੰ 1000 ਰੁਪਿਆ ਦੇਵਾਂਗੇ ਜਾਂ ਹਰ ਫਸੂਦ ਦੀ ਜਿਹੜਾ ਮਸਲਾ ਹੱਲ ਕੀਤਾ ਜਾਊਗਾ ਦੇਖੋ ਜੀ ਸਾਨੂੰ ਕੋਈ ਮਿਹਨਤ ਦਾ ਪੈਸਾ ਤਾਂ ਦੇ ਨਹੀਂ ਰਿਹਾ ਜੀ ਫ੍ਰੀ ਸਾਡੇ ਖਾਤੇ ਵਿੱਚ ਕੌਣ ਪਾਊਗਾ ਪੈਸਾ ਕੋਈ ਨਹੀਂ ਪਾ ਸਕਦਾ ਜੀ ਕੀ ਮੰਗ ਕਰਦੇ ਹੁਣ ਅਸੀਂ ਇਹ ਹੀ ਮਗ ਕਰਦੇ ਜੋ ਅਸੀਂ ਮਿਹਨਤ ਕਰਦੇ ਆ ਜੀ ਅਸੀਂ ਕੰਮ ਕਰਦੇ ਆ ਸਾਡੀ ਮਿਹਨਤ ਸਾਨੂੰ ਸਮੇਂ ਸਿਰ ਦਿੱਤੀ ਜਾਵੇ ਕਿੰਨਾ ਖਾ ਹੁੰਦਾ ਜੀ ਕੋ ਪੈਸੇ ਨੇ ਮਿਲਦੇ ਬਹੁਤ ਔਖਾ ਹੁੰਦਾ ਜੀ ਹੁਣ ਅਸੀਂ ਇੰਨੀ ਗਰਮੀ ਦੇ ਵਿੱਚ ਕੰਮ ਕਰਦੇ ਆ ਸਾਰਾ ਦਿਨ ਬਹੁਤ ਜ਼ਿਆਦਾ ਕੰਮ ਲੈਤਾ ਜਾਂਦਾ ਜੀ ਨਤੇ ਕਲੇ ਵਰ ਤੋਂ ਹੁਣ ਉਹ ਤਾਂ ਹੈ ਨਹੀਂ ਵੀ ਅਸੀਂ 10 ਮਿੰਟ ਬੈਹਿ ਕੇ ਘੰਟਾ ਬੈਹਿ ਕੇ 10 ਮਿੰਟ ਕੰਮ ਕਰਿਆ ਉਹ ਵੀ ਕੰਮ ਨਹੀਂ ਸਾਰਾ ਸਾਰਾ ਦਿਨ ਅਸੀਂ 100 100 ਫੋਟਾ ਲੇਬਰ ਤੋਂ ਥਾ ਕਢਵਾਉਣੇ ਆ ਜੀ ਫਿਰ ਵੀ ਸਾਨੂੰ ਸਾਡਾ ਪੈਸਾ ਨਹੀਂ ਦਿੱਤਾ ਜਾਂਦਾ ਜੀ ਗਰਮੀ ਦੇ ਵਿੱਚ ਬਹੁਤ ਬੁਰੀ ਹਾਲਤ ਨਾਲ ਬਜ਼ੁਰਗ ਵੀ ਕੰਮ ਕਰਦੇ ਆ ਜੀ ਕਿਸੇ ਨੂੰ ਕੋਈ ਰੈਸਟ ਨਹੀਂ ਇਸ ਕੰਮ ਦੇ ਵਿੱਚ ਸਰਕਾਰ ਕਹਿੰਦੀ ਸੀ 1000 ਰੁਪਏ ਮਹੀਨਾ ਦੇਵਾਂਗੇ ਇਹ ਲੱਗਦਾ ਵੀ ਦੇ ਦੇਣਗੇ ਜੇ ਨਹੀਂ ਦਿੰਦੇ ਜੀ ਜਦੋਂ ਸਾਨੂੰ ਸਾਡੇ ਖੁਦ ਦੀ ਕਰਈ ਹੋਈ ਮਿਹਨਤ ਨਹੀਂ ਦੇ ਸਕਦੇ ਸਾਨੂੰ 1000 ਰੁਪਏ a ਮਹੀਨਾ ਖਾਤੇ ਚ ਕਾਹਨ ਪਾਉ ਫਰੀ ਦਾ ਪੰਜ ਪਤਾ ਜੀ ਕੀ ਨਾ ਅੱਗੇ ਕੀ ਮੈਂ ਪ੍ਰਕਾਸ਼ ਸਿੰਘ ਜਰਨਲਿਸਟ ਅਤਰ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਬਠਿੰਡਾ ਅੱਜ ਅਰਜਨ ਚੇਤ ਤਿੰਨ ਪਿੰਡਾਂ ਤੋਂ ਕਟਾਰ ਸਿੰਘ ਵਾਲਾ ਗਲਾਬਗੜ ਤੇ ਕੋਠੇ ਚੇਤ ਸਿੰਘ ਵਾਲਾ ਤੋਂ ਪੈਣਾ ਆਇਆ ਤੇ ਸਾਥੀ ਆਏ ਆ ਉਹ ਇਸ ਕਰਕੇ ਆਏ ਆ ਕਿ ਉਹਨਾਂ ਨੂੰ ਤਿੰਨ ਚਾਰ ਮਹੀਨਿਆਂ ਤੋਂ ਕੰਮ ਕੀਤਾ ਉਹਨਾਂ ਨੇ ਪਿਛਲੇ ਦਸੰਬਰ ਤੋਂ ਦਸੰਬਰ ਜਨਵਰੀ ਫਰਵਰੀ ਮਾਰਚ ਤੇ ਅਪ੍ਰੈਲ ਚ ਵੀ ਕੰਮ ਕੀਤਾ ਉਹ ਪਰ ਹਜੇ ਤਿੰਨ ਚਾਰ ਮਹੀਨਿਆਂ ਦੇ ਜਿਹੜੇ ਪੈਸੇ ਨਹੀਂ ਮਿਲੇ ਉਹਨਾਂ ਨੂੰ ਗਰੀਬ ਲੋਕ ਜਿਹੜੇ ਨਰੇਗਾ ਚ ਕੰਮ ਕਰਨ ਵਾਲੇ ਲੋਕ ਆ ਉਹ ਤਾਜੀ ਕਮਾ ਕੇ ਖਾਣ ਵਾਲੇ ਆ ਤੇ ਇਹਨਾਂ ਦੇ ਕਈ ਘਰਾਂ ਦੇ ਤਾਂ ਰੋਟੀ ਨਹੀਂ ਬਣਦੀ ਕਿਉਂਕਿ ਪੈਸੇ ਆ ਹੀ ਨਹੀਂ ਜਦੋਂ ਨਰੇਗਾ ਵਾਲੇ ਪੈਸੇ ਤਿੰਨ ਚਾਰ ਮਹੀਨੇ ਹੋ ਗਏ ਤੋਂ ਮਿਲੇ ਨਹੀਂ ਤੇ ਜੇ ਕਿਸੇ ਦੇ ਰੋਟੀ ਵੀ ਪੱਕਦੀ ਹੈ ਤਾਂ ਉਹਨਾਂ ਦੇ ਸਬਜ਼ੀ ਨਹੀਂ ਬਣਦੀ ਤੋਂ ਟਾਈਮ ਇਸ ਕਰਕੇ ਹਾਲਾਤ ਬੜੇ ਮਾੜੇ ਐ ਇਹਨਾਂ ਦੇ ਗਰੀਬ ਲੋਕਾਂ ਦੇ ਘਰੇ ਕੋਈ ਰਾਸ਼ਨ ਨਹੀਂ ਹੁੰਦਾਗਾ ਤੇ ਸਾਰਾ ਕੰਮ ਕਰਕੇ ਇਹਨਾਂ ਨੇ ਇਹ ਕਰਨਾ ਹੁੰਦਾ ਤਾਂ ਉਹ ਪੈਸੇ ਚਾਰ ਮਹੀਨੇ ਦੇ ਨਹੀਂ ਮਿਲੇ ਇਸ ਕਰਕੇ ਅਜੇ ਕੰਮ ਛੱਡ ਕੇ ਤਾਂ ਇੱਥੇ ਪੈਸੇ ਲੈਣ ਵਾਸਤੇ ਡੀਸੀ ਨੂੰ ਮਿਲਣ ਆਏ ਆ ਤੇ ਸਾਨੂੰ ਜਿਹੜੇ ਉਹ ਪੈਸੇ ਦਿਵਾਏ ਜਾਣ ਕਿਉਂਕਿ ਨਰੇਗਾ ਦਾ ਲਾਏ ਕਹਿੰਦਾ ਕਿ ਕੰਮ ਕਰਨ ਤੋਂ ਬਾਅਦ 10 ਦਿਨਾਂ ਦੇ ਅੰਦਰ ਅੰਦਰ ਜਿਹੜੇ ਕੰਮ ਕੀਤਾ ਉਹਦੇ ਪੈਸੇ ਦੇਣੇ ਹੁੰਦੇ ਆ ਪਰ ਇਹਨਾਂ ਨੂੰ ਤਾਂ 4 ਮਹੀਨੇ ਹੋ ਗਏ 4 ਮਹੀਨੇ ਕੰਮ ਕਰਦਿਆਂ ਨੂੰ ਤੇ ਉਹ ਕ ਪੈਸੇ ਹਜੇ ਤੱਕ ਨਹੀਂ ਮਿਲੇ ਸੋ ਇਹ ਇਸ ਕਰਕੇ ਅਸੀਂ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਤੇ ਨਾਲ ਹੀ ਮੰਗ ਕਰਦੇ ਆ ਕਿ ਜਿਹੜੀ ਦਿਹਾੜੀ ਆ ਉਹ 350 340 ਰੁਪਏ ਆ ਉਹ ਬਹੁਤ ਥੋੜੀ ਆ ਉਹਨੂੰ 700 ਰੁਪਏ ਕੀਤਾ ਜਾਵੇ ਇਹਦੇ ਨਾਲ ਹੀ 100 ਦਿਨ ਕੰਮ ਮਿਲਦਾ ਪਿੰਡ ਚ ਪਾਸ ਆ ਜਿਹੜਾ ਪਰ 100 ਦਿਨ ਕੰਮ ਨਹੀਂ ਦਿੱਤਾ ਜਾ ਰਿਹਾ ਅਸੀਂ ਮੰਗ ਕਰਦੇ ਆ ਕਿ ਪੂਰਾ ਸਾਲ ਕੰਮ ਦਿੱਤਾ ਜਾਵੇ ਹਰ ਰੋਜ਼ ਕੰਮ ਦਿੱਤਾ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਗੁਜ਼ਾਰਾ ਹੋ ਸਕੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਫਰੀਦਕੋਟ ਵਿੱਚ ਵੀ ਇੱਕ ਵੀਡੀਓ ਵੀ ਫਾਇਰ ਸੁਝਿਆ ਵੀ ਜਿਹੜੇ ਇਹ ਪੁਲਿਸ ਵਾਲੇ ਆ ਮੈਰੀਟ ਸਾਫ ਕਰਵਾ ਰਹੇ ਸੀ ਜਿਹੜੀਆਂ ਮਰੇ ਵਾਲੀਆਂ ਬੀਬੀ ਹਾਂਜੀ ਉਹ ਵੀਡੀਓ ਦੇਖੀ ਹੈ ਜੀ ਉਹ ਬਹੁਤ ਮਾੜਾ ਕੰਮ ਹੈ ਕਿਉਂਕਿ ਇਹਨਾਂ ਦਾ ਨਰੇਗਾ ਵਾਲਿਆਂ ਦਾ ਕੰਮ ਹੈ ਜਿਹੜਾ ਉਹ ਇਹ ਨਹੀਂ ਹੈ ਕਿ ਕਿਸੇ ਦੇ ਬੈਰੀਕਡ ਸਾਫ ਕਰਨਾ ਜਾਂ ਕੋਈ ਹੋਰ ਪਰ ਪੰਚਾਇਤਾਂ ਜਿਹੜੀਆਂ ਪਿੰਡਾਂ ਦੀਆਂ ਉਹ ਕੰਮ ਕਿਤੇ ਹੋਰ ਕਰਾਉਂਦੀਆਂ ਤੇ ਆਪਦੇ ਕੰਮ ਕਰਾ ਲੈਂਦੀਆਂ ਕਈ ਪੰਚਾਇਤ ਸਰਪੰਚ ਤਾਂ ਆਪ ਦੀਆਂ ਕੋਠੀਆਂ ਕਰੇ ਪਾਉਂਦੇ ਆ ਜਦੋਂ ਤੇ ਉਦੋਂ ਲਾ ਲੈਂਦੇ ਨੇ ਰੇਗਾਲਾਂ ਨੂੰ ਜਾਂ ਕਿਤੇ ਹੋਰ ਲਾ ਲੈਂਦੇ ਆ ਜਾਂ ਜਿਹੜੀਆਂ ਪਿੰਡਾਂ ਚ ਗਲੀਆਂ ਬਣਦੀਆਂ ਉਹਨਾਂ ਤੇ ਲਾ ਲੈਂਦੇ ਆ ਪਰ ਉਹ ਪੈਸੇ ਨਹੀਂ ਮਿਲਦੇ ਬਾਅਦ ਚ ਤਾਂ ਇਸ ਕਰਕੇ ਉਹ ਅਸੀਂ ਗਏ ਉਸਨੂੰ ਮਾੜਾ ਕਹਿੰਨੇ ਆ ਕਿ ਜੇ ਉਹਨਾਂ ਨੇ ਕੋਈ ਬੈਰੀਕਡ ਸਾਫ ਕਰਾਏ ਆ ਤਾਂ ਬਹੁਤ ਗ ਉਨ੍ਹਾਂ ਦੇ ਖਿਲਾਫ ਜਿਹੜੀ ਐਕਸ਼ਨ ਹੋਣਾ ਚਾਹੀਦਾ ਹੈ ਕਾਰਵਾਈ ਹੋਣੀ ਚਾਹੀਦੀ ਹੈ ਉਸ ਸਰਪੰਚ ਦੇ ਖਿਲਾਫ ਜਿਨ੍ਹਾਂ ਨੇ ਉਹ ਉਹਨਾਂ ਨੂੰ ਨਰੇਗਾ ਮਜ਼ਦੂਰਾਂ ਨੂੰ ਬੈਰੀਗੇਡ ਸਾਫ ਕਰਨ ਵਾਸਤੇ ਭੇਜਿਆ ਸੀ ਉਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ ਹੁਣ ਵੀ ਜੇ ਸਰਕਾਰ ਚਾਲੀ ਨਾ ਕੀਤੀ ਹੈ ਤਾਂ ਫਿਰ ਅਗਲਾ ਕੀ ਜੇ 1-2 ਦਿਨਾਂ ਦੇ ਅੰਦਰ-ਅੰਦਰ ਪੈਸੇ ਨਾ ਦਿੱਤੇ ਗਏ ਸਾਨੂੰ ਤਾਂ ਫਿਰ ਅਸੀਂ ਆਪਦਾ ਕੰਮ ਬੰਦ ਕਰਕੇ ਤੇ ਸੜਕਾਂ ਤੇ ਬੈਠਾਂਗੇ ਲਗਾਤਾਰ ਧਰਨਾ ਲਾਵਾਂਗੇ ਇੱਥੇ ਡੀਸੀ ਦਫ਼ਤਰ ਤੇ ਆ ਹੋ ਸਕਦਾ ਸੀ ਸੜਕ ਵੀ ਜਾਮ ਕਰਦਗੇ ਹੋਰ ਹਾਲਾਤ ਫਿਰ ਸਾਡੇ ਗਰੀਬ ਲੋਕਾਂ ਦੇ ਜਿਨ੍ਹਾਂ ਕੋਲੇ ਘਰੇ ਖਾਣ ਨੂੰ ਪੈਸਾ ਨਹੀਂ ਆ ਤਾਂ ਫਿਰ ਹੋਰ ਹੋਰ ਕੀ ਕਰ ਸਕਦੇ ਅਸੀਂ ਫਿਰ ਇਹਦੇ ਨਾਲੋਂ ਤਾਂ ਮਰਨਾ ਚੰਗਾ ਸਾਡੇ ਵਾਸਤੇ ਤਾਂ ਇਸ ਕਰਕੇ ਅਸੀਂ ਲਗਾਤਾਰ ਜਿਹੜੀ ਆਰ-ਪਾਰ ਦੀ ਲੜਾਈ ਲੜਾਂਗੇ ਜਿਸ ਪੈਸੇ ਸਾਡੇ ਪੈਸੇ ਨਾ